ਰਾੜਾ ਸਾਹਿਬ ਵਾਲੇ ਸੰਤਾਂ ਨੇ ਦੱਸਿਆ ਸੀ ਗੁਪਤ ਤਰੀਕਾ ਰੋਟੀ ਬਣਾਉਣ ਸਮੇਂ ਇਹ ਚੀਜ਼ਾਂ ਆਟਾ ਗੁੰਨ੍ਹਦੇ ਸਮੇਂ ਪਾ ਦਿਓ, ਫਿਰ ਵੇਖਣਾ ਚਮਤਕਾਰ। Gurbani Katha Chamatkar channel subscribe ਕਰ ਲਿਓ ਸੰਗਤ ਜੀ, ਸੋ ਵੀਡੀਓ ਨੂੰ ਸ਼ੇਅਰ ਕਰਿਓ ਜੀ। ਪਿਆਰਿਓ, ਚੈਨਲ ਦੀ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰ ਲਿਓ ਤਾਂ ਜੋ ਹਰ ਇੱਕ ਵੀਡੀਓ ਦਾ ਨਵਾਂ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਸੋ ਅੱਜ ਆਪਾਂ ਬੇਨਤੀਆਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਪਹਿਲਾਂ ਤੇ ਫਤਿਹ ਬੁਲਾਓ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਪਾਵਨ ਬਾਣੀ ਨੂੰ ਅਸੀਂ ਪੜ੍ਹਦੇ ਹਾਂ ਤੇ ਸਾਨੂੰ ਇੱਕ ਚੀਜ਼ ਜ਼ਰੂਰ ਉਸ ਦੇ ਵਿੱਚੋਂ ਸਮਝ ਆਉਣੀ ਚਾਹੀਦੀ ਹੈ ਪਿਆਰਿਓ, ਤਾਂ ਕਿ ਇੱਕ ਚੀਜ਼ ਸੇਵਾ ਤੇ ਸਿਮਰਨ। ਤੇ ਗੁਰਮੁਖ ਪਿਆਰਿਓ, ਜਿੰਨੀ ਸੇਵਾ ਅਸੀਂ ਲੰਗਰ ਵਰਤਾਉਂਦੇ ਸਮੇਂ ਪ੍ਰੇਮ ਭਾਵਨਾ ਦੇ ਨਾਲ ਕਰਾਂਗੇ, ਓਨਾ ਹੀ ਵੱਡਾ ਫਲ ਸਾਨੂੰ ਮਿਲੇਗਾ। ਔਰ ਦੂਜੀ ਗੱਲ, ਸਾਧ ਸੰਗਤ, ਜਿੰਨੀ ਭਾਵਨਾ ਦੇ ਨਾਲ ਬਣਾਉਣ ਦੀ ਅਸੀਂ ਰੱਖਾਂਗੇ, ਬਣਾਉਣ ਦੇ ਨਾਲ ਨਾਲ ਗੁਰੂ ਤੇ ਨਿਸ਼ਚਾ ਤੇ ਵਿਸ਼ਵਾਸ ਰੱਖਾਂਗੇ, ਓਨਾ ਹੀ ਛਕਣ ਵਾਲੇ ਦੇ ਮਨ ਦੇ ਵਿੱਚ ਗੁਰੂ ਪ੍ਰਤੀ ਜਿਹੜੀ ਹੈ ਭਾਵਨਾ ਬਣੇਗੀ। ਗੁਰਮੁਖ ਪਿਆਰਿਓ, ਮਹਾਂਪੁਰਖ ਇੱਕ ਗੱਲ ਕਹਿੰਦੇ ਹੁੰਦੇ ਸੀ ਬੀਬੀਆਂ ਭੈਣਾਂ ਨੂੰ, ਉਹ ਖਾਸ ਕਰਕੇ ਇਹ ਗੱਲ ਦੱਸਦੇ ਸੀ ਕਿ ਜਦੋਂ ਤੁਸੀਂ ਘਰ ਦੇ ਵਿੱਚ ਪ੍ਰਸ਼ਾਦਾ ਤਿਆਰ ਕਰਨਾ ਹੈ, ਸਤਿਗੁਰੂ ਦਾ ਨਾਮ ਲੈ ਕੇ ਪ੍ਰਸ਼ਾਦਾ ਤਿਆਰ ਕਰੋ, ਰੋਟੀ ਆਦਿਕ ਬਣਾਓ ਤੇ ਉਸ ਤੋਂ ਬਾਅਦ ਸਤਿਗੁਰੂ ਕਿਰਪਾ ਕਰ ਦੇਣਗੇ। ਤਾਂ ਉਹਦੇ ਵਿੱਚ ਪ੍ਰੇਮ ਤੇ ਭਾਵਨਾ, ਜਿੱਥੇ ਅਸੀਂ ਪਾਣੀ ਪਾਉਣਾ ਨਾ ਆਟੇ ਦੇ ਵਿੱਚ, ਉੱਥੇ ਪ੍ਰੇਮ ਪਾਓ ਤੇ ਉੱਥੇ ਹੀ ਸਤਿਗੁਰੂ ਦੀ ਸਿੱਖਿਆ ਨਾਲ ਆਟਾ ਗੁੰਨੋ, ਉਹਦੇ ਸ਼ਬਦ ਦੇ ਰੰਗ ਜਿਹੜੇ ਨੇ ਉਸ ਆਟੇ ਦੇ ਵਿੱਚ ਪਾਓ ਤੇ ਸਾਧ ਸੰਗਤ ਛਕਣ ਵਾਲੇ ਦੇ ਮੁਖੋਂ ਨਿਕਲੇ ਵਾਹਿਗੁਰੂ। ਆਪਾਂ ਜਦੋਂ ਕੜਾਹ ਪ੍ਰਸ਼ਾਦ ਦੀ ਦੇਗ ਵਰਤਾਉਂਦੇ ਹਾਂ, ਪਹਿਲਾਂ ਭੋਗ ਲੱਗਦਾ, ਆਪਾਂ ਕਹਿੰਦਾ ਸਤਿਗੁਰੂ ਕਿਰਪਾ ਕਰਿਓ, ਰਸਨਾ ਲਾਇਕ ਪ੍ਰਸ਼ਾਦ ਹੋਵੇ, ਜੋ ਜੀਵ ਛਕੇ ਆਪ ਜੀ ਦਾ ਨਾਮ ਸਤਿਨਾਮ ਵਾਹਿਗੁਰੂ ਜਪੇ। ਉਹਦਾ ਭਾਵ ਕੀ ਹੈ ਕਿ ਸਤਿਗੁਰੂ ਇਹ ਪ੍ਰਸ਼ਾਦ ਤੁਹਾਡਾ ਹੈ, ਤੁਹਾਡੀ ਕਿਰਪਾ, ਤੁਹਾਡੀ ਰਹਿਮਤ, ਤੁਹਾਡਾ ਰਸਨਾ ਲਾਇਕ ਇਹ ਪ੍ਰਸ਼ਾਦ ਹੋਇਆ ਤੇ ਸਤਿਗੁਰੂ ਹੁਣ ਜਿਹੜਾ ਵੀ ਇਹਨੂੰ ਛਕੇਗਾ ਤੇ ਉਹਦੇ ਮੁਖੋਂ ਵਾਹਿਗੁਰੂ ਨਿਕਲੇ, ਸਤਿਗੁਰੂ ਐਸੀ ਕਿਰਪਾ ਕਰਿਓ। ਤੇ ਆਪਾਂ ਪ੍ਰਸ਼ਾਦ ਛਕਦੇ ਹਾਂ ਤੇ ਆਪਾਂ ਕਹਿੰਦੇ ਹਾਂ ਵਾਹਿਗੁਰੂ। ਸਾਧ ਸੰਗਤ ਕਿੱਡੀ ਕਿਰਪਾ, ਕਿਉਂਕਿ ਉਹਦੇ ਵਿੱਚ ਗੁਰੂ ਦਾ ਨਾਮ ਮਿਲਾ ਦਿੱਤਾ ਗਿਆ, ਸਤਿਗੁਰੂ ਦੇ ਨਾਮ ਦੀ ਐਡਿੰਗ ਜਿਹੜੀ ਉਹਦੇ ਵਿੱਚ ਹੋ ਗਈ। ਜਦੋਂ ਬੀਬੀਆਂ ਭੈਣਾਂ ਨੇ ਪ੍ਰਸ਼ਾਦਾ ਬਣਾਉਣਾ ਹੈ, ਆਟਾ ਗੁੰਨਣਾ ਤੇ ਸਾਧ ਸੰਗਤ ਸਤਿਗੁਰੂ ਦਾ ਨਾਮ ਲੈਣਾ। ਹੁਣ ਕਰੀਏ ਕੀ? ਮੂਲ ਮੰਤਰ ਦਾ ਜਾਪ ਕਰੀਏ, ਗੁਰ ਮੰਤਰ ਦਾ ਜਾਪ ਕਰੀਏ, ਕਹੀਏ ਕਿ ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇਸ ਚੀਜ਼ ਨੂੰ ਸਮਝਿਆ ਜਾਏ।
ਪੂਰਾ ਸ਼ਬਦ ਜਪਿਆ ਜਾਏ, ਮੈਂ ਕਹਿਣਾ ਸਤਿਗੁਰੂ ਦੀ ਕਿਰਪਾ ਹੋ ਜਾਏਗੀ। ਇੱਕ ਬੀਬੀ ਔਰਤ ਜਦੋਂ ਪ੍ਰਸ਼ਾਦਾ ਬਣਾਉਣ ਸਮੇਂ ਇਹਨਾਂ ਸ਼ਬਦਾਂ ਦਾ ਮੂਲ ਮੰਤਰ ਦਾ ਜਾਪ ਕਰੇਗੀ ਤੇ ਪੂਰਾ ਪਰਿਵਾਰ ਇੱਕ ਪਾਸੇ ਵੱਲ ਤੁਰ ਪਏਗਾ, ਕਹਿਣ ਤੋਂ ਭਾਵ ਗੁਰੂ ਵਾਲੇ ਪਾਸੇ ਤੁਰ ਪਏਗਾ, ਪ੍ਰੇਮ ਭਾਵਨਾ ਜਿਹੜੀ ਹੈ ਪਰਿਵਾਰਾਂ ਦੇ ਵਿੱਚ ਬਣ ਜਾਏਗੀ। ਪਹਿਲੀਆਂ ਬੀਬੀਆਂ ਪਰਿਵਾਰਾਂ ਨੂੰ ਕਿਉਂ ਜੋੜ ਲੈਂਦੀਆਂ ਸੀ? ਕਿਉਂਕਿ ਉਹ ਕੰਮ ਇਹੋ ਜਿਹੇ ਵੇਲੇ ਅੰਮ੍ਰਿਤ ਵੇਲੇ ਕਰਦੀਆਂ ਸੀ, ਜਦੋਂ ਬਾਣੀ ਸੁਣਦੀ ਸੀ ਤੇ ਬਾਣੀ ਨੂੰ ਪੜ੍ਹਿਆ ਜਾਂਦਾ ਸੀ। ਕਈ ਬੀਬੀਆਂ ਨੇ ਤੇ ਬਾਣੀ ਕੰਠ ਵੀ ਕਰ ਲਈ ਸੀ ਜਪਜੀ ਸਾਹਿਬ ਦੇ ਪਾਠ। ਤੇ ਸਾਧ ਸੰਗਤ ਕਿੰਨਾ ਰਸ ਤੇ ਪਰਿਵਾਰਾਂ ਦੇ ਵਿੱਚ ਕਿੰਨੀ ਬਰਕਤ ਤੇ ਕਈ ਕਈ ਸਾਲਾਂ ਤੱਕ ਪਰਿਵਾਰ ਇਕੱਠੇ ਰਹਿੰਦੇ ਸੀ। ਆਪਾਂ ਉਹਨਾਂ ਚੀਜ਼ਾਂ ਨੂੰ ਵੇਖ ਸਕਦੇ ਹਾਂ ਤੇ ਉਹ ਚੀਜ਼ਾਂ ਅੱਜ ਵੇਖਣ ਨੂੰ ਨਹੀਂ ਲੱਭਦੀਆਂ ਕਿਉਂਕਿ ਸਾਡੇ ਤੌਰ ਤਰੀਕੇ ਬਦਲ ਗਏ। ਕੁਝ ਚੀਜ਼ਾਂ ਨੂੰ ਅੱਜ ਵੀ ਹੈ ਜੋ ਅਸੀਂ ਕਰ ਸਕਦੇ ਹਾਂ ਤੇ ਪਰਿਵਾਰਾਂ ਨੂੰ ਇਕੱਠਾ ਕਰ ਸਕਦੇ ਹਾਂ। ਇਹਨਾਂ ਚੀਜ਼ਾਂ ਨੂੰ ਸਪੈਸ਼ਲ ਤੌਰ ਤੇ ਸਮਝਿਆ ਜਾਏ। ਸੋ ਇਹਨਾਂ ਬੇਨਤੀਆਂ ਨੂੰ ਪ੍ਰਵਾਨ ਕਰਿਓ ਜੀ। ਵਾਹਿਗੁਰੂ ਜੀ ਕਾ ਖਾਲਸਾ।